ਹਾਂਜੀ, ਬਹੁਤ ਸੋਹਣਾ ਸੂਟ ਆਇਆ ਸਾਈਬਾ ਬ੍ਰਾਂਡ ਦਾ ਜੀ। ਆਲ ਓਵਰ ਸੂਟ ਆਊਗਾ, ਬਹੁਤ ਸੋਹਣਾ ਜੀ। ਪਿਓਰ ਕਾਟਨ ਦੇ ਵਿੱਚ ਸੂਟ ਹੁੰਦਾ, ਸੁਪੀਰੀਅਰ ਕਾਟਨ ਨੇ। ਸਾਈਬਾ ਬ੍ਰਾਂਡ ਦਾ ਜੀ, ਬਹੁਤ ਸੋਹਣਾ ਸੂਟ ਹੈ। ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ, ਨਾਲ ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ ਮਸਲੀਨ ਦਾ ਜੀ। ਆਲ ਓਵਰ ਸੂਟ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਦੇਖੋ ਜੀ, ਕਿੰਨਾ ਸ਼ਾਨਦਾਰ ਡਿਜੀਟਲ ਦੇ ਵਿੱਚ ਪ੍ਰਿੰਟ ਆਊ, ਨਾਲ ਦੁਪੱਟੇ ਦੇ ਆਊਗਾ। ਦੇਖੋ ਜੀ, ਦੁਪੱਟਾ ਵੀ ਜਿਹੜਾ ਬਣਾਇਆ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਬਣਾਇਆ ਹੈਗਾ। ਪਿਓਰ ਮਸਲੀਨ ਦਾ ਦੁਪੱਟਾ ਜੀ, ਡਿਜੀਟਲ ਦਾ ਪ੍ਰਿੰਟ ਹੈ ਦੁਪੱਟੇ ਦੇ ਉੱਪਰ। ਦੇਖੋ ਜੀ, ਪ੍ਰੋਪਰ ਢਾਈ ਮੀਟਰ ਦੀ ਲੈਂਥ ਆਊ ਦੁਪੱਟੇ ਦੀ। ਚਾਰ ਤਿੰਨ ਕਲਰ ਨੇ ਇਹਦੇ ਵਿੱਚ। ਪ੍ਰਾਈਸ ਸਿਰਫ ਤੇਰਾਂ ਸੌ ਰੁਪਏ ਦਾ ਜੀ, ਸਾਈਬਾ ਬ੍ਰਾਂਡ ਦਾ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਟੌਪ ਕਲਾਸ ਨੇ। ਜਿਹੜਾ ਕਲਰ ਤੁਸੀਂ ਬੁੱਕ ਕਰਨਾ ਹੈ, ਬੁੱਕ ਕਰ ਲਓ ਜਲਦੀ ਜਲਦੀ ਜੀ। ਸਿਰਫ ਤੇਰਾਂ ਸੌ ਰੁਪਏ ਪ੍ਰਾਈਸ ਹੈ ਜੀ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇ ਜੀ। ਜਿਹੜਾ ਕਲਰ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਸਿਰਫ ਤੇਰਾਂ ਸੌ ਰੁਪਏ ਪ੍ਰਾਈਸ ਹੈ। ਆਲ ਓਵਰ ਫੈਬਰਿਕ ਆਊਗਾ, ਬਹੁਤ ਸੋਹਣਾ ਸੁਪੀਰੀਅਰ ਕਾਟਨ ਆ ਜੀ। ਬਹੁਤ ਹਾਈ ਫਾਈ ਬ੍ਰਾਂਡ ਆ ਸਾਈਬਾ। ਜਿਹੜੇ ਕਸਟਮਰ ਵਧੀਆ ਕੰਪਨੀ ਦੇ ਕੱਪੜੇ ਪਾਉਂਦੇ ਨੇ, ਉਹਨਾਂ ਨੂੰ ਜ਼ਿਆਦਾ ਸਾਰਾ ਨੂੰ ਪਤਾ ਹੁੰਦਾ ਵੀ ਇਹ ਕਿੰਨਾ ਤਕੜਾ ਬ੍ਰਾਂਡ ਹੈ। ਸਾਈਬਾ ਬ੍ਰਾਂਡ ਦਾ ਸੂਟ ਹੈ, all over suit with pure muslin ਦਾ ਦੁਪੱਟਾ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ। ਆਲ ਓਵਰ ਪੰਜ ਮੀਟਰ ਸੂਟ ਆਊਗਾ ਜੀ, ਬਹੁਤ ਸੋਹਣਾ ਜੀ। ਦੇਖੋ, ਦੁਪੱਟੇ ਦੇ ਉੱਪਰ ਕਿੰਨਾ ਸੋਹਣਾ ਪ੍ਰਿੰਟ ਹੈ। ਤਿੰਨ ਕਲਰ ਨੇ, ਤਿੰਨੇ ਕਲਰ ਪੂਰੇ ਸੋਹਣੇ ਨੇ ਜੀ। ਸਾਈਬਾ ਬ੍ਰਾਂਡ ਦਾ ਜੀ, ਪ੍ਰਿੰਟ ਡਿਜੀਟਲ ਦੇ ਵਿੱਚ ਹੈ ਜੀ। ਬਹੁਤ ਸੋਹਣਾ ਪ੍ਰਿੰਟ ਹੈ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪ੍ਰਿੰਟ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਪ੍ਰਿੰਟ ਸਾਈਬਾ ਦਾ ਜੀ ਬ੍ਰਾਂਡ, ਆਲ ਓਵਰ ਪੰਜ ਮੀਟਰ ਸੂਟ, ਤਿੰਨ ਕਲਰ ਨੇ ਜੀ, ਤਿੰਨੇ ਕਲਰ ਬਹੁਤ ਸੋਹਣੇ ਨੇ। ਫਸਟ ਕਲਰ ਦੇਖੋ ਜੀ। ਜਿਹੜਾ ਕਲਰ ਸੋਹਣਾ ਲੱਗਦਾ, ਉਹਨੂੰ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਤਿੰਨੇ ਕਲਰ ਸੋਹਣੇ ਨੇ, ਗਰਮੀ ਵਾਲੇ ਕਲਰ ਨੇ ਜੀ। ਲਓ ਜੀ, ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇ ਜੀ, ਬਹੁਤ ਸੋਹਣੇ।